ਲਓ ਜੀ, ਮੋਦੀ ਸਾਹਿਬ ਦੇ ਤੇ ਬੀਜੇਪੀ ਦੇ ਵਿਸ਼ਵ ਗੁਰੂ ਬਣਨ ਦੀ ਪੋਲ ਪੂਰੀ ਦੁਨੀਆ 'ਚ ਖੁੱਲ ਗਈ ਹੈ ਤੇ ਸ਼ਰੇਆਮ ਖੁੱਲ ਗਈ ਹੈ। ਅੱਜ ਬੀਜੇਪੀ ਦੇ ਅੰਨੇ ਭਗਤਾਂ ਨੂੰ ਮਿਰਚਾਂ ਜ਼ਰੂਰ ਲੱਗਣਗੀਆਂ, ਪਰ ਗੱਲ ਖਰੀ ਕਰਨੀ ਹੈ, ਤੱਥਾਂ ਸਬੂਤਾਂ ਨਾਲ ਕਰਨੀ ਹੈ ਤੇ ਸੱਚੀ ਕਰਨੀ ਹੈ। ਦੇਖੋ ਜੀ, ਬੀਜੇਪੀ ਕਹਿ ਰਹੀ ਹੈ ਬੜੇ ਟਾਈਮ ਤੋਂ ਕਿ ਮੋਦੀ ਸਾਹਿਬ ਨੇ ਭਾਰਤ ਨੂੰ ਵਿਸ਼ਵ ਗੁਰੂ ਬਣਾ ਦਿੱਤਾ ਹੈ। ਕੋਈ ਸ਼ੱਕ ਨਹੀਂ ਕਿ ਭਾਰਤ ਦੇ ਲੋਕ ਬਹੁਤ ਮਿਹਨਤੀ ਨੇ, ਬੜੀ ਸਖਤ ਮਿਹਨਤ ਕਰਦੇ ਨੇ, ਪਰ ਜਿਹੋ ਜਿਹਾ ਰਾਜ ਬੀਜੇਪੀ ਨੇ ਕੀਤਾ ਹੈ ਤੇ ਉਹ ਕਿਹੋ ਜਿਹਾ ਵਿਸ਼ਵ ਗੁਰੂ ਭਾਰਤ ਬਣਾਇਆ ਇਹਨਾਂ ਨੇ। ਆ ਓਲੰਪਿਕ ਖੇਡਾਂ ਦੇ ਵਿੱਚ ਜਿਹੜੇ ਮੈਡਲਾਂ ਦੀ ਲਿਸਟ ਹੈ, ਆ ਧਿਆਨ ਨਾਲ ਵੇਖਿਓ, ਬੜੀ ਵੱਡੀ ਪੋਲ ਕਿ ਬੀਜੇਪੀ ਨੇ ਕਿਹੋ ਜਿਹਾ ਵਿਸ਼ਵ ਗੁਰੂ ਬਣਾਇਆ। ਦੇਖੋ, ਇਹ ਆਪੇ ਹੀ ਆਪਣੇ ਮੂੰਹੋਂ ਮੀਆਂ ਮਿੱਠੂ ਬਣੀ ਜਾਂਦੇ ਨੇ ਵੀ ਅਸੀਂ ਵਿਸ਼ਵ ਗੁਰੂ ਬਣ ਗਏ। ਵਿਸ਼ਵ ਗੁਰੂ ਦਾ ਮਤਲਬ ਪਤਾ ਵੀ ਸਾਰੀ ਦੁਨੀਆ ਦੇ ਗੁਰੂ ਅਸੀਂ ਹੋ ਗਏ, ਸਾਰੀ ਦੁਨੀਆ ਤੋਂ ਉੱਪਰ ਅਸੀਂ ਨਿਕਲ ਗਏ, ਦੁਨੀਆ ਸਾਰੀ ਸਾਡੇ ਤੋਂ ਥੱਲੇ ਰਹਿ ਗਈ, ਮੋਦੀ ਸਾਹਿਬ ਨੇ ਕਮਾਲਾਂ ਕਰਤੀਆਂ, ਬੀਜੇਪੀ ਦੇ ਰਾਜ ਨੇ ਤਾਂ ਕਮਾਲ ਕਰਤੀ, ਆਹ ਕੁਝ ਦਾ ਦਾਅਵਾ ਕਰਦੇ ਨੇ। ਤੇ ਆਹ ਮੈਡਲਾਂ ਤੇ ਝਾਤ ਮਾਰੋ, ਪੂਰੀ ਦੁਨੀਆ ਦੀਆਂ ਓਲੰਪਿਕ ਖੇਡਾਂ ਹੋਈਆਂ ਨੇ ਤੇ ਭਾਰਤ ਮੋਦੀ ਸਾਹਿਬ ਦੀ ਅਗਵਾਈ ਦੇ ਵਿੱਚ, ਮੈਂ ਫੇਰ ਕਹਿ ਦਿਆਂ, ਸਾਡੀ ਜਵਾਨੀ ਬਹੁਤ ਤਾਕਤਵਰ ਹੈ, ਜੋਸ਼ੀਲੀ ਹੈ ਤੇ ਕਾਬਲ ਹੈ, ਪਰ ਇਹਨਾਂ ਦੇ ਸਰਕਾਰਾਂ ਦੇ ਪ੍ਰਬੰਧ ਨੇ ਜਵਾਨੀ ਨੂੰ ਕੋਈ ਸਹੂਲਤਾਂ, ਕੋਈ ਰਾਹ ਹੀ ਨਹੀਂ ਦਿੱਤਾ ਕਿ ਜਵਾਨੀ ਦੁਨੀਆ ਦੇ ਨਾਲ ਜਾ ਕੇ ਭਿੜ ਸਕੇ। ਆਹ ਲਿਸਟ ਦੇਖੋ, ਅਮਰੀਕਾ ਅਮਰੀਕਾ ਦੇ ਟੋਟਲ ਇੱਕ ਸੌ ਛੱਬੀ ਮੈਡਲ ਨੇ ਤੇ ਚਾਲੀ ਸੋਨੇ ਦੇ, ਗੋਲਡ ਦੇ। ਚਾਈਨਾ ਟੋਟਲ ਇਕਾਨਵੇਂ ਮੈਡਲ ਨੇ ਤੇ ਚਾਈਨਾ ਕਹਿੰਦਾ ਅਸੀਂ ਤਾਂ ਖੇਡਣ ਹੀ ਇਕੱਲੇ ਗੋਲਡ ਲਈ ਆਉਣੇ ਆ, ਚਾਲੀ ਇਕੱਲੇ ਗੋਲਡ ਦੇ ਆ। ਦੋ ਦਿਨ ਪਹਿਲਾਂ ਤੱਕ ਚਾਈਨਾ ਗੋਲਡ 'ਚ ਸਭ ਤੋਂ ਅੱਗੇ ਸੀਗਾ, ਹੁਣ ਅਮਰੀਕਾ ਗੋਲਡ 'ਚ ਉਹਦੇ ਨਾਲ ਰਲ ਗਿਆ। ਤੀਜੇ ਨੰਬਰ ਤੇ ਆ ਜਾਪਾਨ। ਜਾਪਾਨ ਦੇ ਕੁੱਲ ਪੰਤਾਲੀ ਮੈਡਲ ਨੇ ਤੇ ਗੋਲਡ ਦੇ ਵਿੱਚੋਂ ਤੀਜੇ ਨੰਬਰ ਤੇ ਹੈ। ਚੌਥੇ ਨੰਬਰ ਤੇ ਆਸਟ੍ਰੇਲੀਆ, ਤਰਵੰਜਾ ਮੈਡਲ ਨੇ। ਪੰਜਵੇਂ ਨੰਬਰ ਤੇ ਬ੍ਰਿਟੇਨ, ਇੰਗਲੈਂਡ, ਉਹਦੇ ਚੌਂਹਠ ਮੈਡਲ ਨੇ। ਅੱਛਾ, ਤੇ ਭਾਰਤ, ਬੀਜੇਪੀ ਦੀ ਅਗਵਾਈ 'ਚ ਚੱਲ ਰਿਹਾ ਭਾਰਤ, ਟੋਟਲ ਸਿਰਫ ਛੇ ਮੈਡਲ ਨੇ, ਸੋਨੇ ਦਾ ਇੱਕ ਵੀ ਨਹੀਂ ਆਇਆ, ਗੋਲਡ ਇੱਕ ਵੀ ਨਹੀਂ ਆਇਆ, ਸਿਰਫ ਛੇ। ਤੇ ਇਹ ਦਾਅਵਾ ਬੀਜੇਪੀ ਇੰਜ ਕਰਦੀ ਹੈ ਵੀ ਅਸੀਂ ਵਿਸ਼ਵ ਗੁਰੂ ਬਣ ਗਏ ਆ। ਵਾਹ ਬਈ ਵਾਹ, ਸ਼ਾਬਾਸ਼। ਜੇ ਤੁਸੀਂ ਓਲੰਪਿਕ ਦੇ ਵਿੱਚ ਸਿਰਫ ਛੇ ਮੈਡਲ ਜਿੱਤ ਕੇ ਪੂਰੀ ਦੁਨੀਆ ਦੇ ਗੁਰੂ ਬਣ ਗਏ ਹੋ, ਵਿਸ਼ਵ ਦੇ ਗੁਰੂ ਬਣ ਗਏ ਹੋ, ਤੇ ਆਹ ਜਿਹੜੇ ਇੱਕ ਸੌ ਛੱਬੀ ਛੱਬੀ ਮੈਡਲ ਅਮਰੀਕਾ ਹੋਰੀ ਜਿੱਤੀ ਬੈਠੇ ਨੇ, ਆ ਚਾਈਨਾ ਜਿਹੜਾ ਕੱਲਾ ਇਕਾਨਵੇਂ ਮੈਡਲ ਜਿੱਤੀ ਬੈਠਾ, ਚਾਲੀ ਕੱਲੇ ਸੋਨੇ ਦੇ ਗੋਲਡ ਜਿੱਤੀ ਬੈਠਾ, ਉਹ ਫਿਰ ਕੀ ਨੇ ਵੀ ਉਹ ਵਿਸ਼ਵ ਗੁਰੂ ਨੇ ਕਿ ਤੁਸੀਂ ਵਿਸ਼ਵ ਗੁਰੂ ਐ? ਹੱਦ ਹੈ।
ਇੰਨੀ ਪਾਡੀ, ਇੰਨੀ ਝੂਠੀ ਹਵਾ ਸ਼ਰੇਆਮ ਪੂਰੀ ਦੁਨੀਆ ਜਾਣਦੀ ਹੈ। ਇਹਨਾਂ ਸਰਕਾਰਾਂ ਨੇ, ਭਾਰਤ ਦੇ ਦੇਸ਼ 'ਚ ਕੋਈ ਕਮੀ ਨਹੀਂ ਹੈ, ਭਾਰਤ ਦੀ ਧਰਤੀ ਬਹੁਤ ਉਪਜਾਊ ਹੈ, ਲੋਕ ਬਹੁਤ ਮਿਹਨਤੀ ਨੇ, ਪਰ ਇੱਥੋਂ ਦੀਆਂ ਸਰਕਾਰਾਂ ਨੇ ਤੇ ਸਿਸਟਮ ਨੇ ਸਾਰੇ ਕੁਝ ਦਾ ਬੇੜਾ ਗਰਕ ਕਰ ਰੱਖਿਆ। ਜਿੱਥੋਂ ਦਾ ਸਿਸਟਮ ਚੰਗਾ ਹੈ, ਜਿੱਥੋਂ ਦੀਆਂ ਸਰਕਾਰਾਂ ਚੰਗੀਆਂ ਨੇ, ਉਹ ਕਰਦੇ ਨੇ ਤਰੱਕੀਆਂ। ਆ ਚਾਈਨਾ ਸਾਡਾ ਗੁਆਂਢੀ ਮੁਲਕ ਹੈ, ਜਿਹੋ ਜੀ ਹਵਾ, ਪਾਣੀ ਤੇ ਵਾਤਾਵਰਨ ਭਾਰਤ 'ਚ ਹੈ, ਬਿਲਕੁਲ ਸਾਡੇ ਨਾਲ ਚਾਈਨਾ ਦਾ ਬਾਰਡਰ ਲੱਗਦਾ, ਉਹੀ ਸਾਰਾ ਕੁਝ ਉੱਥੇ ਹੈ। ਤੇ ਚਾਈਨਾ ਸੋਨੇ ਦੇ ਚਾਲੀ ਲੈ ਗਿਆ। ਕਿਉਂ? ਉਹਨੇ ਵਿਸ਼ਵ ਗੁਰੂ, ਉਹਨਾਂ ਨੇ ਬਣਨਾ ਵਿਸ਼ਵ ਗੁਰੂ, ਕਿਉਂਕਿ ਉੱਥੋਂ ਦੀਆਂ ਸਰਕਾਰਾਂ ਤੇ ਸਿਸਟਮ ਚੰਗਾ ਹੈ। ਮਿੱਟੀ, ਪਾਣੀ, ਹਵਾ, ਪੌਣ, ਪਾਣੀ ਇੱਕੋ ਜੇ, ਬਸ ਸਿਸਟਮ ਤੇ ਸਰਕਾਰਾਂ ਉੱਥੇ ਚੰਗੀਆਂ ਨੇ। ਇੱਥੋਂ ਦੀਆਂ ਸਰਕਾਰਾਂ ਤੇ ਸਿਸਟਮ ਜਿਹੜਾ ਉਹ ਗਲਤ ਲੋਕਾਂ ਦੇ ਹੱਥਾਂ 'ਚ ਹੈ। ਹੁਣ ਜੇਕਰ ਮੁਕਾਬਲਾ ਕਰਨਾ ਹੋਵੇ, ਕਿੱਥੋਂ ਪਤਾ ਲੱਗੂ ਕੌਣ ਵਿਸ਼ਵ ਗੁਰੂ ਹੈ? ਮਿੱਤਰੋ, ਪੱਟ ਤੇ ਹੱਥ ਮਾਰ ਕੇ ਮੁਕਾਬਲਾ ਕਰੋ, ਕੱਲੀਆਂ ਪਾਡੀਆਂ ਮਾਰੀ ਜਾਣੀਆਂ, ਹਵਾ ਕਰੀ ਜਾਣੀ। ਮੁਕਾਬਲਾ ਟੈਕਨੋਲੋਜੀ ਦਾ ਕਰ ਲੋ ਤਾਂ ਉਹ ਦੇਸ਼ ਜਿਹੜੇ ਨੇ ਉਹ ਸਾਥੋਂ ਅੱਗੇ। ਮੁਕਾਬਲਾ ਮੈਡੀਕਲ ਸਹੂਲਤਾਂ ਦਾ ਕਰ ਲੋ ਤਾਂ ਵੀ ਉਹ ਅੱਗੇ। ਮੁਕਾਬਲਾ ਐਜੂਕੇਸ਼ਨ ਦਾ, ਪੜ੍ਹਾਈ ਦਾ ਕਰ ਲੋ ਤਾਂ ਵੀ ਉਹ ਅੱਗੇ। ਮੁਕਾਬਲਾ ਜਿਹੜੀਆਂ ਪੁਲਾੜ ਦੀਆਂ ਖੋਜਾਂ ਦਾ ਕਰ ਲੋ ਤਾਂ ਵੀ ਉਹ ਅੱਗੇ। ਤੇ ਅਸੀਂ ਗੱਲੀਂ ਬਾਤੀਂ ਵਿਸ਼ਵ ਗੁਰੂ। ਤੇ ਹੈਰਾਨੀ ਤੇ ਦੁੱਖ ਦੀ ਗੱਲ ਇਹ ਆ ਵੀ ਬੀਜੇਪੀ ਤੇ ਮੋਦੀ ਸਾਹਿਬ ਹੋਰੀਂ, ਉਹਨਾਂ ਨੇ ਤਾਂ ਇਹ ਝੂਠ ਫੈਲਾਇਆ ਵੀ ਮੋਦੀ ਰਾਜ ਦੇ ਵਿੱਚ ਉਹਨਾਂ ਨੇ ਦੇਸ਼ ਨੂੰ ਵਿਸ਼ਵ ਦਾ ਗੁਰੂ ਬਣਾਤਾ। ਇਹ ਝੂਠ ਫੈਲਾਇਆ, ਅੰਨ੍ਹੇ ਭਗਤਾਂ ਨੇ ਇਹਨੂੰ ਸਵੀਕਾਰ ਕਰ ਲਿਆ, ਇਹਨੂੰ ਮੰਨ ਲਿਆ, ਇਹਨੂੰ ਕਬੂਲ ਲਿਆ। ਸਭ ਤੋਂ ਮਾੜੀ ਗੱਲ ਆ। ਦੇਖੋ, ਇੱਕ ਗੱਲ ਧਿਆਨ ਨਾਲ ਸੁਣਿਓ, ਸਾਡੇ ਦੇਸ਼ 'ਚ ਅਸੀਂ ਸਾਰੇ ਹੀ ਕਲਚਰ ਹੀ ਇਹ ਬਣਾਤਾ, ਹਵਾ ਬਹੁਤ ਕਰਦੇ ਆ, ਪਾਡੇ ਬਹੁਤ ਆ। ਜਿਹੜੇ ਕਾਬਲ ਬੰਦੇ ਹੁੰਦੇ ਨੇ ਉਹ ਅੰਦਰੋਂ ਤੇ ਬਾਹਰੋਂ ਮਜ਼ਬੂਤ ਹੁੰਦੇ ਨੇ, ਉਹਨਾਂ ਦੇ ਸਰੀਰ ਵੀ ਮਜ਼ਬੂਤ ਹੁੰਦੇ ਨੇ, ਦਿਮਾਗ ਵੀ ਮਜ਼ਬੂਤ ਹੁੰਦੇ ਨੇ। ਆਹ ਚਾਈਨਾ ਵਾਲੇ ਜਿਨ੍ਹਾਂ ਨੂੰ ਜਦੋਂ ਅਸੀਂ ਬਿਨਾਂ ਗੱਲੋਂ ਭੜਾਸ ਕੱਢਣੀ ਹੁੰਦੀ ਤੇ ਐਵੇਂ ਹੀ ਕਈ ਕਰੀ ਜਾਣਗੇ, ਮਿਚੀਆਂ ਜੀਆਂ ਅੱਖਾਂ ਵਾਲੇ, ਇਹ ਉਹ ਫਲਾਨ ਟਿਮਕ। ਉਹ ਮਿਚੀਆਂ ਜੀਆਂ ਅੱਖਾਂ ਵਾਲੇ ਆ ਲਈ ਬੈਠੇ ਇਕਾਨਵੇਂ ਮੈਡਲ ਤੇ ਅਸੀਂ ਛੇ। ਉਹ ਲਈ ਬੈਠੇ ਚਾਲੀ ਸੋਨੇ ਦੇ, ਅਸੀਂ ਕੋਈ ਵੀ ਨਹੀਂ। ਅਸੀਂ ਗੱਲੀਂ ਬਾਤੀਂ ਮੈਂ ਵੱਡੀ ਤੇ ਕੰਮੀਂ ਵੱਡੀ ਜਠਾਣੀ, ਇਹ ਪੰਜਾਬੀ ਦਾ ਬਹੁਤ ਵੱਡਾ ਪੁਰਾਣਾ ਅਖਾਣ ਆ।
ਕੰਮਾਂ 'ਚ ਬੰਦਾ ਵੱਡਾ ਹੋਣਾ ਚਾਹੀਦਾ ਹੈ। ਅਸੀਂ ਗੱਲੀਂ ਬਾਤੀਂ ਤੇ ਭਾਸ਼ਣਾਂ 'ਚ ਵੱਡੇ ਹਾਂ। ਮੋਦੀ ਸਾਹਿਬ ਨੂੰ ਭਾਸ਼ਣ ਆਉਂਦੇ ਨੇ, ਉਹ ਭਾਸ਼ਣਾਂ ਨਾਲ ਦੇਸ਼ ਦਾ ਢਿੱਡ ਭਰਦੇ ਨੇ। ਇੱਕ ਪਾਸੇ ਦਾਅਵਾ ਕਰਦੇ ਨੇ ਅਸੀਂ ਵਿਸ਼ਵ ਗੁਰੂ ਬਣ ਰਹੇ ਹਾਂ, ਦੁਨੀਆ ਹੱਸਦੀ ਹੈ ਜਦੋਂ ਪਾਰਲੀਮੈਂਟ 'ਚ ਇਹਨਾਂ ਦਾ ਖੇਤੀਬਾੜੀ ਮੰਤਰੀ ਤੇ ਫਾਈਨਾਂਸ ਮਿਨਿਸਟਰ ਇਹ ਦਾਅਵਾ ਕਰਦੇ ਨੇ ਵੀ ਅਸੀਂ ਛਿਆਸੀ ਕਰੋੜ ਦੇਸ਼ ਦੇ ਲੋਕਾਂ ਨੂੰ ਆਟਾ ਤੇ ਦਾਲ ਦੇ ਰਹੇ ਹਾਂ। ਦੁਨੀਆ ਹੱਸਦੀ ਹੈ ਬਈ ਸ਼ਰਮ ਆਉਣੀ ਚਾਹੀਦੀ ਆ, ਤੁਸੀਂ ਵਿਸ਼ਵ ਗੁਰੂ ਦੀ ਗੱਲ ਕਰਦੇ ਹੋ, ਦੇਸ਼ ਦੇ ਲੋਕਾਂ ਨੂੰ ਆਤਮ ਨਿਰਭਰ ਤੁਸੀਂ ਬਣਾ ਨਹੀਂ ਸਕੇ, ਆਟਾ ਦਾਲ ਆਪਣੇ ਆਪ ਲੈਣ ਦਾ ਦਮ ਤੁਸੀਂ ਲੋਕਾਂ ਦਾ ਬਣਾ ਨਹੀਂ ਸਕੇ। ਤਿਰਾਸੀ ਕਰੋੜ ਲੋਕਾਂ ਨੂੰ ਤੁਸੀਂ ਪਾਰਲੀਮੈਂਟ 'ਚ ਕਹਿੰਦੇ ਹੋ ਅਸੀਂ ਆਟਾ ਦਾਲ ਦਿੰਦੇ ਆ, ਤੇ ਵਿਸ਼ਵ ਗੁਰੂ ਕਿਹੜੇ ਹਿਸਾਬ ਨਾਲ? ਤੁਸੀਂ ਸ਼ੱਕੂ ਦੇ ਵਿਸ਼ਵ ਗੁਰੂ ਹੈ? ਦੇਖੋ, ਚਾਈਨਾ, ਜਾਪਾਨ, ਉਹਨਾਂ ਦੇਸ਼ਾਂ ਦੇ ਜਦੋਂ ਬੱਚਿਆਂ ਦੀ ਛੋਟੇ ਹੁੰਦਿਆਂ ਦੀ ਪਰਵਰਿਸ਼ ਅਸੀਂ ਦੇਖਦੇ ਹਾਂ ਤਾਂ ਸੱਚਮੁੱਚ ਪ੍ਰਭਾਵਿਤ ਹੋ ਜਾਂਦਾ ਮੈਂ ਤਾਂ ਮੈਂ ਦੇਖਦਾ ਰਹਿ ਜਾਂਦਾ। ਦੇਖੋ, ਸਾਡੀਆਂ ਸਰਕਾਰਾਂ ਤੇ ਸਿਸਟਮ ਨੇ ਸਾਰਾ ਬੇੜਾ ਗਰਕ ਕੀਤਾ, ਪਰ ਸਾਡੇ ਉਹ ਉਹ ਸਾਰਾ ਕੁਝ ਸਾਡੇ ਸਮਾਜ 'ਚ ਆਮ ਘਰਾਂ ਤੱਕ ਆਇਆ ਪਿਆ। ਉਹ ਕੀ ਕਰਦੇ ਨੇ, ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਬੜੀਆਂ ਹੀ ਔਖੀਆਂ ਹਾਲਾਤਾਂ ਦੇ ਵਿੱਚੋਂ ਉਹ ਕੱਢਦੇ ਨੇ, ਬੜੀਆਂ ਔਖੀਆਂ। ਤੁਸੀਂ ਆਮ ਹੀ ਵੀਡੀਓ ਦੇਖਦੇ ਹੋਵੋਗੇ, ਹਜ਼ਾਰਾਂ ਵੀਡੀਓ ਦੇਖ ਲਈਆਂ ਹੋਣਗੀਆਂ, ਜੰਮਦੇ ਬੱਚਿਆਂ ਨੂੰ ਉਹ ਪਾਣੀ 'ਚ ਸੁੱਟ-ਸੁੱਟ ਕੇ ਪਾਣੀ 'ਚੋਂ ਕੱਢਦੇ ਨੇ। ਬੜੀਆਂ ਔਖੀਆਂ ਟ੍ਰੇਨਿੰਗ ਦੇ ਵਿੱਚੋਂ ਪੰਜ ਪੰਜ ਚਾਰ ਚਾਰ ਸਾਲ ਦੇ ਬੱਚਿਆਂ ਨੂੰ ਕੱਢਦੇ ਨੇ। ਬਹੁਤ ਜ਼ਿਆਦਾ ਸਰੀਰਕ ਤੇ ਦਿਮਾਗੀ ਔਖੀਆਂ ਸਥਿਤੀਆਂ ਚੋਂ ਕੱਢ ਕੇ ਉਹ ਬੱਚਿਆਂ ਨੂੰ ਫੌਲਾਦ ਬਣਾ ਦਿੰਦੇ ਨੇ। ਆ ਸਾਡੇ ਜਿਹੜੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ ਹੋ ਕੇ ਵੀ ਮੰਜੇ ਤੇ ਚਾਹ ਭਾਲਦੇ ਨੇ, ਮੰਜੇ ਤੇ ਰੋਟੀ ਭਾਲਦੇ ਨੇ, ਟਾਇਲਟ ਵੀ ਇਹਨਾਂ ਨੂੰ ਐ ਹੁੰਦਾ ਵੀ ਮੰਜੇ ਤੇ ਹੀ ਲੱਗੀ ਹੋਵੇ, ਜਾਣਾ ਨਾ ਪਵੇ, ਬਾਥਰੂਮ ਵੀ ਸਾਡਾ ਮੰਜੇ ਤੇ ਹੀ ਲੱਗਾ ਹੋਵੇ, ਜਾਣਾ ਨਾ ਪਵੇ। ਐਦਾਂ ਦੇ ਜਵਾਕਾਂ ਦੀ ਪਰਵਰਿਸ਼ ਅਸੀਂ ਕਰਦੇ ਹਾਂ। ਪੰਦਰਾਂ ਪੰਦਰਾਂ ਸਾਲ ਤੱਕ ਤਾਂ ਸਾਡੇ ਜਵਾਕ ਇਕੱਲੇ ਪਿਸ਼ਾਬ ਕਰਨ ਨਹੀਂ ਜਾਂਦੇ, ਬੀਬੀ ਨਾਲ ਚੱਲ। ਤੇ ਅਸੀਂ ਸਾਰਿਆਂ ਨੇ ਇੰਜ ਆਦਤ ਪਾਈ ਹੁੰਦੀ ਹੈ ਵੀ ਚੱਲ ਚੱਲ ਮੈਂ ਤੇਰੇ ਨਾਲ ਚੱਲਦਾ, ਪਤਾ ਨਹੀਂ ਬਾਹਰ ਕੀ ਮਾਊ ਖਾ ਜਾਏਗਾ। ਉਹ ਮਾਊ, ਇੱਕ ਮੈਂ ਵੀਡੀਓ ਦੇਖੀ, ਉਹ ਉਹਨਾਂ ਦੀ ਭਾਸ਼ਾ ਦੇ ਵਿੱਚ ਚਾਈਨਾ ਵਾਲਾ ਉਹਨੂੰ ਕਹਿ ਰਿਹਾ ਸੀਗਾ ਵੀ ਮੈਂ ਤੈਨੂੰ ਨਾ ਭੂਤ ਖਾਣੀ ਸਿਖਾਉਣਾ, ਆਪਣੇ ਬੱਚੇ ਨੂੰ ਕਹਿ ਰਿਹਾ, ਉਹਦਾ ਅਨੁਵਾਦ ਕੀਤਾ ਹੋਇਆ। ਉਹ ਬੱਚੇ ਨੂੰ ਕਹਿ ਰਿਹਾ, ਉਹਨਾਂ ਦੇ ਬੱਚੇ ਨੂੰ ਪਤਾ ਨਹੀਂ ਕਿੱਥੋਂ ਕਿਹਨੇ ਕਹਿਤਾ ਵੀ ਐਂ ਹੁੰਦਾ। ਉਹ ਕਹਿੰਦਾ ਇਹਨੂੰ ਐਂ ਕਰਕੇ ਤੂੰ ਐਂ ਖਾ ਜਾ, ਇਹ ਆ ਫੜ ਲਈ, ਆ ਖਾ ਗਿਆ, ਕਹਿੰਦਾ ਤੂੰ ਬਸ ਤੂੰ ਐਂ ਖਾ ਜਾ ਕਰ, ਕਹਿੰਦਾ ਇਹਨਾਂ ਨੂੰ। ਉਹ ਬੱਚਾ ਪੰਜ ਮਿੰਟ ਚ ਕੌਨਫੀਡੈਂਸ ਚ ਆ ਜਾਂਦਾ। ਇਹ ਵੀਡੀਓ ਬਿਲਕੁਲ ਰੀਅਲ ਮੈਂ ਦੇਖੀ ਸੋਸ਼ਲ ਮੀਡੀਆ ਤੇ, ਅਨੁਵਾਦ ਕੀਤੀ ਹੋਈ ਇੱਕ ਚੰਗੇ ਚੈਨਲ ਦੀ, ਇੱਕ ਰਿਪਿਊਟਡ ਚੈਨਲ ਦੀ। ਤਾਂ ਅਸੀਂ ਸਾਰੇ ਕੁਛ ਦੇ ਵਿੱਚ ਪਿੱਛੇ ਆ। ਮਨੋਵਿਗਿਆਨਕ ਤੌਰ ਤੇ ਅਸੀਂ ਕਮਜ਼ੋਰ ਆ, ਤਰਕਸ਼ੀਲਤਾ ਪੱਖੋਂ ਅਸੀਂ ਥੱਲੇ ਆ, ਵਿਗਿਆਨਕ ਤਰੱਕੀ ਪੱਖੋਂ ਅਸੀਂ ਥੱਲੇ ਆ, ਮਾਨਸਿਕ ਮਜ਼ਬੂਤੀ ਦੇ ਪੱਖ ਤੋਂ ਅਸੀਂ ਬਹੁਤ ਥੱਲੇ ਆ। ਆ ਜਿੰਨੇ ਜਿੰਨ ਭੂਤ ਚੰਬੜਦੇ ਨੇ ਨਾ, ਇਹ ਸਾਡੇ ਦੇਸ਼ 'ਚ ਲੋਕਾਂ ਨੂੰ ਚੰਬੜਦੇ ਨੇ। ਉਹਨਾਂ ਦੇਸ਼ਾਂ ਦੇ ਵਿੱਚ ਹੁਣ ਲੋਕਾਂ ਨੂੰ ਜਿੰਨ ਭੂਤ ਨਹੀਂ ਚੰਬੜਦੇ, ਕਿਉਂਕਿ ਇਹ ਮਾਨਸਿਕ ਰੋਗ ਨੇ। ਇਹ ਸਾਡੀ ਬਹੁਤ ਵੱਡੀ ਕਮਜ਼ੋਰੀ ਹੈ ਕਿ ਅਸੀਂ ਬੱਚਿਆਂ ਨੂੰ ਦਿਮਾਗੀ ਤੇ ਸਰੀਰਕ ਤੌਰ ਤੇ ਮਜ਼ਬੂਤ ਕੀਤਾ ਨਹੀਂ। ਇਹੀ ਕਾਰਨ ਹੈ ਕਿ ਮਾੜੀ ਮਾੜੀ ਗੱਲ ਤੇ ਅਸੀਂ ਕੱਪੜਿਓਂ ਬਾਹਰ ਹੋ ਜਾਂਦੇ ਹਾਂ। ਮਤਲਬ ਬਹੁਤ ਔਖੀਆਂ ਚੁਣੌਤੀਆਂ ਨਾਲ ਮੱਥਾ ਲਾਉਣ ਵਾਲੇ ਸਰੀਰ ਤੇ ਦਿਮਾਗ ਅਸੀਂ ਤਿਆਰ ਹੀ ਨਹੀਂ ਕਰਦੇ। ਇਹ ਸਾਡੇ ਰਾਜ ਪ੍ਰਬੰਧ ਦੀ ਦੇਣ ਹੈ, ਸਾਡੀਆਂ ਸਰਕਾਰਾਂ ਦੀ ਦੇਣ ਹੈ। ਔਰ ਆ ਮੋਦੀ ਸਾਹਿਬ ਹੋਰੀ ਇਹਦਾ ਜਵਾਬ ਦੇਣਗੇ ਵੀ ਕਿਉਂ ਵਿਨੇਸ਼ ਫੋਗਾਟ, ਭਾਰਤ ਦੀ ਧੀ, ਬੜੀ ਮਿਹਨਤ ਕੀਤੀ ਧੀ ਨੇ, ਬੱਲੇ ਸ਼ਾਬਾਸ਼, ਜਿਉਂਦੀ ਰਹੇ ਸ਼ੇਰਨੀਏ, ਪਰ ਜਦੋਂ ਉਹ ਉੱਥੇ ਫਾਈਨਲ 'ਚ ਪਹੁੰਚਦੀ ਹੈ ਤਾਂ ਇੱਕ ਉਹ ਉਹ ਧੀ ਜਿਹੜੀ ਮੋਦੀ ਸਰਕਾਰ ਦੇ ਖਿਲਾਫ ਜੰਤਰ ਮੰਤਰ ਧਰਨੇ ਤੇ ਬੈਠੀ ਰਹੀ, ਪਤਾ ਨਹੀਂ ਉਹਦੇ ਨਾਲ ਕੀ ਸਾਜ਼ਿਸ਼ ਹੋਈ। ਜਾਣ ਤੋਂ ਪਹਿਲਾਂ ਉਹਨੇ ਆਪਣਾ ਟਵੀਟ ਵੀ ਕੀਤਾ ਸੀ ਤੇ ਵੀਡੀਓ ਵੀ ਬਣਾਈ ਸੀ ਓਲੰਪਿਕ 'ਚ ਜਾਣ ਤੋਂ ਪਹਿਲਾਂ ਵੀ ਮੇਰੇ ਨਾਲ ਬਹੁਤ ਵੱਡੀ ਸਾਜ਼ਿਸ਼ ਹੋਊਗੀ। ਇੱਥੋਂ ਤੱਕ ਬੋਲ ਕੇ ਗਈ ਉਹ, ਮੇਰਾ ਡੋਪ ਟੈਸਟ ਫੇਲ ਕੀਤਾ ਜਾ ਸਕਦਾ ਹੈ, ਬੋਲ ਕੇ ਗਈ ਆ। ਉਹੀ ਕੁਛ ਉਹਦੇ ਵਿਚਾਰੀ ਨਾਲ ਹੋਇਆ। ਡੋਪ 'ਚ ਫੇਲ ਨਹੀਂ ਕੀਤਾ, ਸੌ ਗ੍ਰਾਮ weight ਵੱਧ ਕਰਤਾ। ਜਿਹੜੀ ਧੀ ਪਹਿਲਾਂ ਅੱਠ ਦਸ ਮੁਕਾਬਲੇ ਉਸੇ ਓਲੰਪਿਕ 'ਚ ਖੇਡ ਕੇ ਫਾਈਨਲ 'ਚ ਪਹੁੰਚੀ, ਉਦੋਂ ਤੋਂ ਉਹਦਾ weight ਵੱਧ ਨਹੀਂ ਸੀ, ਫਿਰ ਸੌ ਗ੍ਰਾਮ ਵੱਧ ਕਿਵੇਂ ਹੋ ਗਿਆ? ਸੌ ਗ੍ਰਾਮ weight ਜਾਂ ਦੋ ਸੌ ਤਿੰਨ ਸੌ ਗ੍ਰਾਮ ਤੱਕ weight ਵੱਧ ਘੱਟ ਚੌਵੀ ਘੰਟਿਆਂ ਦੇ ਵਿੱਚ ਵੱਧ ਘੱਟ ਕੀਤਾ ਜਾ ਸਕਦਾ ਹੈ, ਪਰ ਉਹਨੂੰ ਮੌਕਾ ਕਿਉਂ ਨਹੀਂ ਦਿੱਤਾ ਗਿਆ? ਇੱਥੇ ਤੁਸੀਂ ਇੱਕ ਬਹੁਤ ਵੱਡੀ, ਮੈਂ ਤੁਹਾਨੂੰ ਕੀਨੀਆ ਦੀ ਐਗਜ਼ਾਮਪਲ ਦੇਣਾ। ਕੀਨੀਆ ਦਾ ਇੱਕ ਐਥਲੀਟ ਫੈਚ ਪੰਜ ਹਜ਼ਾਰ ਮੀਟਰ ਦੀ ਦੌੜ 'ਚ ਉਹਨੂੰ ਡਿਸਕੁਆਲੀਫਾਈ ਕਰਤਾ। ਕੀਨੀਆ ਦੀ ਸਰਕਾਰ ਨੇ ਥ੍ਰੈਟ, ਧਮਕੀ ਕੀਤੀ ਵੀ ਜੇਕਰ ਸਾਡੇ ਬੰਦੇ ਨੂੰ ਭੱਜਣ ਨਾ ਦਿੱਤਾ, ਬਹਾਨਾ ਬਣਾ ਕੇ ਤੁਸੀਂ ਡਿਸਕੁਆਲੀਫਾਈ ਕਰ ਰਹੇ ਹੋ, ਅਸੀਂ ਸਦਾ ਲਈ ਇਸ ਓਲੰਪਿਕ ਦੇ ਧੋਖੇ ਚੋਂ ਬਾਹਰ ਆਵਾਂਗੇ, ਅਸੀਂ ਕਵਾਂਗੇ ਬੇਈਮਾਨ ਗੇਮ ਆ। ਅਗਲੇ ਹੀ ਦਿਨ ਉਹਨਾਂ ਦੇ ਖਿਡਾਰੀ ਨੂੰ ਫਿਰ ਗੇਮ 'ਚ ਉਹਨਾਂ ਨੇ ਸ਼ਾਮਲ ਕਰ ਲਿਆ, ਕੁਆਲੀਫਾਈ ਕਰਤਾ। ਔਰ ਭਾਰਤ ਦੀ ਧੀ, ਪੂਰੀ ਦੁਨੀਆ, ਜਿਹੜੀ ਕੁੜੀ ਫਾਈਨਲ ਮੁਕਾਬਲੇ 'ਚ ਜਿੱਤੀ ਹੈ, ਜਿਹਦਾ ਵਿਨੇਸ਼ ਨਾਲ ਮੁਕਾਬਲਾ ਹੋਣਾ ਸੀ, ਉਹਨੇ ਕਿਹਾ ਕਿ ਵਿਨੇਸ਼ ਦੇ ਨਾਲ ਧੱਕਾ ਹੋਇਆ, ਉਹ ਬਹੁਤ ਕਾਬਲ ਸੀ, ਉਹ ਫੌਲਾਦ ਸੀ। ਕਹਿੰਦੀ ਮੈਂ ਖੁਦ ਪਰੇਸ਼ਾਨ ਸੀ ਕਿ ਉਹਦੇ ਨਾਲ ਮੈਨੂੰ ਘੁਲਣਾ ਪੈਣਾ।
ਉਹ ਖਿਡਾਰਨ ਨੇ ਵੀ ਇਹਦੇ ਉੱਪਰ ਆਪਣਾ ਬਿਆਨ ਦਿੱਤਾ। ਤਾਂ ਮੋਦੀ ਸਰਕਾਰ ਨੇ ਕੀ ਕੀਤਾ? ਮੋਦੀ ਸਰਕਾਰ ਨੇ ਓਲੰਪਿਕ ਦੇ ਵਿੱਚ ਉਸ ਧੀ ਦੇ ਨਾਲ ਖੜਨ ਲਈ ਕੀ ਕੀਤਾ? ਕੱਖ ਨਹੀਂ ਕੀਤਾ। ਸੋ ਭਗਤਾਂ ਨੂੰ ਮੈਂ ਪਹਿਲਾਂ ਕਿਹਾ ਸੀ ਮਿਰਚਾਂ ਲੱਗਣਗੀਆਂ, ਲੱਗ ਰਹੀਆਂ ਹੋਣਗੀਆਂ, ਗਲਤ ਕਮੈਂਟ ਵੀ ਲਿਖਣਗੇ। ਜੀ ਆਇਆਂ ਨੂੰ, ਬਹੁਤ ਮਿਹਰਬਾਨੀ, ਸ਼ੁਕਰੀਆ।